ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਬੀਤੀ ਕੱਲ੍ਹ ਦਿੱਲੀ ਹਵਾਈ ਅੱਡੇ ਦੇ ਉੱਪਰ ਇੱਕ ਘਟਨਾ ਵਾਪਰੀ ਹੈ। ਆਮ ਕਰਕੇ ਸਿੱਖ ਇਸ ਗੱਲ ਦੀ ਸ਼ਿਕਾਇਤ ਕਰਦੇ ਆ, ਇਹ ਸ਼ਿਕਾਇਤ ਜਮਾਂ ਹੀ ਝੂਠੀ ਨਹੀਂ ਹੁੰਦੀ ਕਿ ਸਾਡੇ ਨਾਲ ਇੱਥੇ ਪੱਖਪਾਤੀ ਰਵੱਈਆ ਅਪਣਾਇਆ ਜਾਂਦਾ, ਸਾਨੂੰ ਇੱਥੇ ਵੱਖ-ਵੱਖ ਮੌਕਿਆਂ ਦੇ ਉੱਪਰ ਜ਼ਲੀਲ ਕੀਤਾ ਜਾਂਦਾ ਹੈ। ਏਅਰਪੋਰਟਾਂ ਦੇ ਉੱਪਰ ਤਾਂ ਇੱਦਾਂ ਦੀਆਂ ਘਟਨਾਵਾਂ ਆਮ ਹੀ ਵੇਖਣ ਨੂੰ ਮਿਲਦੀਆਂ ਨੇ। ਸੋ ਬੀਤੀ ਕੱਲ੍ਹ ਵੀ ਇੱਦਾਂ ਦੀ ਹੀ ਇੱਕ ਘਟਨਾ ਸਾਹਮਣੇ ਆਈ ਹੈ। ਤਾਮਿਲ ਤੋਂ ਇੱਕ ਹੈਗੇ ਨੇ ਜੀ, ਉਹਨਾਂ ਦਾ ਨਾਮ ਜੀਵਨ ਸਿੰਘ ਹੈ, ਜਿਹੜੇ ਕਿ ਸੁਪਰੀਮ ਕੋਰਟ ਦੇ advocate ਵੀ ਹੈਗੇ ਨੇ। ਸੋ ਉਹਨਾਂ ਨੇ ਜਾਣਾ ਸੀਗਾ ਸਿੰਗਾਪੁਰ, ਤੇ ਜਦੋਂ ਦਿੱਲੀ ਦੇ ਏਅਰਪੋਰਟ 'ਤੇ ਪਹੁੰਚੇ ਤਾਂ ਉਸ ਵੇਲੇ ਉਹਨਾਂ ਨੂੰ ਜਿਹੋ ਜਿਹੀ ਜ਼ਲਾਲਤ ਦਾ ਸਾਹਮਣਾ ਕਰਨਾ ਪਿਆ, ਉਹ ਉਹਨਾਂ ਨੇ ਸਾਰੀ ਜਿਹੜੀ ਘਟਨਾ ਸੀ ਕੱਲ੍ਹ ਵਾਲੀ ਆਪਣੇ ਫੇਸਬੁੱਕ ਪੇਜ ਦੇ ਉੱਪਰ ਲਿਖ ਕੇ ਸ਼ੇਅਰ ਕੀਤੀ ਹੈ, ਕਿਉਂਕਿ ਉਹਨਾਂ ਦੀ ਭਾਸ਼ਾ ਉੱਧਰਲੀ ਹੈ ਤਾਮਿਲ ਵਾਲੀ, ਤੇ ਉਹ ਪੰਜਾਬੀ ਨਹੀਂ ਸਮਝਦੇ, ਹਿੰਦੀ ਵੀ ਨਹੀਂ ਸਮਝਦੇ ਹੈਗੇ। ਉਹ ਆਪਣੀ ਭਾਸ਼ਾ ਦੇ ਨਾਲ ਬਹੁਤ ਜ਼ਿਆਦਾ ਪਿਆਰ ਵੀ ਕਰਦੇ ਆ, ਤਾਂ ਉਹ ਉਸੇ ਭਾਸ਼ਾ ਵਿੱਚ ਗੱਲ ਕਰਦੇ ਆ। ਮੈਂ ਤੁਹਾਨੂੰ ਦੱਸੂੰਗਾ ਵੀ ਕਿਵੇਂ ਉਹਨਾਂ ਨੂੰ ਜ਼ਲੀਲ ਕੀਤਾ ਗਿਆ, ਜਿਹੜਾ ਕਿ ਉਹਨਾਂ ਨੇ ਆਪ ਲਿਖ ਕੇ ਬਿਆਨ ਕੀਤਾ ਹੈਗਾ। ਮੈਂ ਤੁਹਾਨੂੰ ਪੰਜਾਬੀ ਵਿੱਚ ਪੜ੍ਹ ਕੇ ਸੁਣਾਊਂਗਾ। ਤੇ ਜਦੋਂ ਪਿੱਛੇ ਜਿਹੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਸੀਗੇ ਤਾਂ ਇੱਥੋਂ ਉਹਨਾਂ ਨੇ ਚੋਣ ਲੜੀ ਸੀਗੀ, ਜਿਹੜੀਆਂ ਪਿੱਛੇ ਚੋਣਾਂ ਹੋ ਕੇ ਹਟੀਆਂ ਨੇ। ਤਾਂ ਉਦੋਂ ਉਹ ਮੇਰੇ ਕੋਲ ਘਰ ਵੀ ਆਏ ਸੀਗੇ, ਵਾਹਵਾ ਹੀ ਚਿਰ ਆਪਾਂ ਬੈਠੇ ਰਹੇ, ਵਾਹਵਾ ਹੀ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ। ਉਹਨਾਂ ਦੇ ਨਾਲ ਗੱਲਾਂ ਬਾਤਾਂ ਘੱਟ ਹੁੰਦੀਆਂ ਨੇ, ਬੋਲਦੇ ਘੱਟ ਨੇ, ਕਿਉਂਕਿ ਉਹ ਅੰਗਰੇਜ਼ੀ ਵਿੱਚ ਗੱਲ ਕਰਦੇ ਆ ਜਾਂ ਆਪਣੀ ਭਾਸ਼ਾ 'ਚ ਗੱਲ ਕਰਦੇ ਆ, ਤੇ ਆਪਣਾ ਅੰਗਰੇਜ਼ੀ ਵਿੱਚ ਹੱਥ ਜਰਾ ਟਾਈਟ ਹੀ ਹੈਗਾ। ਜਦੋਂ ਉਹਨਾਂ ਨੇ ਸਟੇਜ ਦੇ ਉੱਪਰ ਇੱਥੇ ਬੋਲਣਾ ਹੁੰਦਾ ਪੰਜਾਬ ਦੇ ਵਿੱਚ ਆਣ ਕੇ, ਤਾਂ ਉਹਨਾਂ ਦੇ ਨਾਲ ਇੱਕ ਵੀਰ ਇਹੋ ਜਿਹਾ ਹੁੰਦਾ ਜਿਹੜਾ ਕਿ ਉਹਨਾਂ ਵੱਲੋਂ ਅੰਗਰੇਜ਼ੀ ਵਿੱਚ ਬੋਲੀ ਹੋਈ ਗੱਲ ਦਾ ਪੰਜਾਬੀ ਵਿੱਚ ਤਰਜਮਾ ਕਰਕੇ ਦੱਸਦਾ ਹੈ। ਸੋ ਉਹ ਪਹਿਲਾਂ ਸਿਰੋਂ ਮੋਨੇ ਸੀਗੇ, ਕਲੀਨ ਸ਼ੇਵ ਸੀਗੇ, ਪਰ ਉਹ ਗੁਰੂ ਵਾਲੇ ਅੱਜ ਬਣ ਚੁੱਕੇ ਨੇ। ਖੰਡੇ ਬਾਟੇ ਕੀ ਪੌਲ ਛਕ ਕੇ ਉਹ ਗੁਰੂ ਕੇ ਸਿੰਘ ਸਜ ਚੁੱਕੇ ਨੇ। ਮੈਂ ਤੁਹਾਨੂੰ ਉਹਨਾਂ ਬਾਰੇ ਹੋਰ ਬਹੁਤ ਸਾਰੀ ਜਾਣਕਾਰੀ ਬਾਅਦ ਚ ਦਊਂਗਾ। ਕੁਝ ਹੋਰ ਅਹਿਮ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਆਪਾਂ ਬਾਅਦ ਚ ਕਰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਨੇ ਬੀਤੀ ਕੱਲ੍ਹ ਜੋ ਉਹਨਾਂ ਦੇ ਨਾਲ ਵਾਪਰਿਆ, ਉਹਨੂੰ ਜੋ ਲਿਖਿਆ, ਮੈਂ ਹੂਬਹੂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਪੰਜਾਬੀ ਦੇ ਵਿੱਚ। ਉਹਨਾਂ ਨੇ ਲਿਖਿਆ ਕਿ ਮੁਸਾਫਰਾਂ ਨੂੰ ਇੱਜ਼ਤ ਦੀ ਲੋੜ ਹੁੰਦੀ ਹੈ, ਸਲਾਹ ਦੀ ਨਹੀਂ। ਅੱਜ ਨਵੀਂ ਦਿੱਲੀ ਹਵਾਈ ਅੱਡੇ 'ਤੇ 24/9/2025 ਨੂੰ 7:45 ਤੋਂ ਲੈ ਕੇ ਤੇ 8:30 ਵਜੇ ਤੱਕ ਮੈਨੂੰ Air India International counter number 5 'ਤੇ ਅਪਮਾਨਜਨਕ ਘਟਨਾ ਦਾ ਸਾਹਮਣਾ ਕਰਨਾ ਪਿਆ। ਜਦੋਂ ਮੈਂ ਆਪਣਾ ਪਾਸਪੋਰਟ ਗਰਾਊਂਡ ਸਟਾਫ ਮੈਂਬਰ ਨੂੰ ਸੌਂਪ ਦਿੱਤਾ ਤਾਂ ਉਹਨਾਂ ਨੇ ਅਪਮਾਨਜਨਕ ਟਿੱਪਣੀ ਕੀਤੀ ਅਤੇ ਸਵਾਲ ਕੀਤਾ, ਪਾਸਪੋਰਟ ਦੇ ਉੱਪਰ ਜਿਹੜੀ ਤੁਹਾਡੀ ਫੋਟੋ ਹੈ, ਕਿਉਂਕਿ ਜਦੋਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਉਹ ਪਹਿਲਾਂ ਸਿਰੋਂ ਮੋਨੇ ਹੁੰਦੇ ਸੀਗੇ, ਕਲੀਨ ਸ਼ੇਵ ਹੁੰਦੇ ਸੀਗੇ, ਹੁਣ ਖੰਡੇ ਬਾਟੇ ਕੀ ਪੌਲ ਛਕੇ ਗੁਰੂ ਕੇ ਸਿੰਘ ਸਜ ਚੁੱਕੇ ਨੇ, ਸਾਬਤ ਸੂਰਤ ਨੇ, ਸਿਰ ਦੇ ਉੱਪਰ ਪੱਗ ਬੰਨ੍ਹੀ ਹੁੰਦੀ ਹੈ। ਉਹਨਾਂ ਨੇ ਮਤਲਬ ਸਵਾਲ ਕੀਤਾ ਕਿ ਪਾਸਪੋਰਟ ਦੇ ਉੱਪਰ ਤੁਹਾਡੀ ਫੋਟੋ ਜਿਹੜੀ ਹੈ ਉਹ ਤੁਹਾਡੇ ਆਪਣੇ ਚਿਹਰੇ ਦੇ ਨਾਲ ਜੋ ਆਪਾਂ ਸਾਹਮਣੇ ਵੇਖ ਰਹੇ ਹਾਂ ਉਹਦੇ ਨਾਲ ਮੈਚ ਕਿਉਂ ਨਹੀਂ ਕਰਦੀ। ਇੱਕ ਇਹ ਸਵਾਲ ਸੀਗਾ ਉਹਨਾਂ ਦਾ। ਉਸ ਤੋਂ ਅੱਗੇ ਉਹਨਾਂ ਦਾ ਸਵਾਲ ਸੀਗਾ ਕਿ ਤੁਹਾਡਾ ਪਤਾ ਤਾਮਿਲਨਾਡੂ ਦੇ ਵਿੱਚ ਹੈ, ਪਰ ਤੁਸੀਂ ਸਿੱਖ ਪੱਗ ਕਿਉਂ ਪਾਈ ਹੋਈ ਹੈ।
ਜਦੋਂ ਮੈਂ ਵਾਧੂ ਪੁਸ਼ਟੀ ਦੇ ਲਈ ਆਪਣਾ ਚੋਣ ਆਈਡੀ ਕਾਰਡ ਪੇਸ਼ ਕੀਤਾ, ਤਾਂ ਇਸ ਮਾਮਲੇ ਨੂੰ ਪੇਸ਼ੇਵਰ ਤੌਰ 'ਤੇ ਹੱਲ ਕਰਨ ਦੀ ਬਜਾਏ ਉਹਨਾਂ ਦਾ ਸ਼ੱਕ ਹੋਰ ਜ਼ਿਆਦਾ ਵਧਿਆ। ਜਲਦੀ ਹੀ ਏਅਰ ਇੰਡੀਆ ਦੇ ਇੱਕ ਹੋਰ ਅਧਿਕਾਰੀ ਇੰਚਾਰਜ ਸ਼੍ਰੀ ਮੁਕੇਸ਼ ਉਹ ਸ਼ਾਮਲ ਹੋ ਗਏ ਅਤੇ ਸਾਰੇ ਯਾਤਰੀਆਂ, ਜਿਨ੍ਹਾਂ ਦੀ ਗਿਣਤੀ ਕਰੀਬ 100 ਤੋਂ ਵਧੇਰੇ ਸੀ, ਉਹਨਾਂ ਦੇ ਸਾਹਮਣੇ ਹੀ ਉਹਨੇ ਮੈਨੂੰ ਅਪਮਾਨਜਨਕ ਅਤੇ ਵਿਤਕਰੇ ਦੇ ਨਾਲ ਭਰੇ ਹੋਏ ਸਵਾਲਾਂ ਦੀ ਇੱਕ ਲੜੀ ਮੇਰੇ ਮੂਹਰੇ ਖਿਲਾਰ ਦਿੱਤੀ। ਉਹਦੇ ਵਿੱਚ ਸਵਾਲ ਨੰਬਰ 1 ਸੀ ਕਿ ਤੁਸੀਂ ਸਿੰਗਾਪੁਰ ਕਿਉਂ ਜਾ ਰਹੇ ਹੋ? ਸਵਾਲ ਨੰਬਰ 2, ਤੁਹਾਡੇ ਹੱਥ ਵਿੱਚ ਕਿੰਨੇ ਪੈਸੇ ਨੇ? ਆਪਣੇ ਬੈਂਕ ਖਾਤੇ ਦੇ ਵੇਰਵੇ ਦਿਖਾਓ। ਨੰਬਰ 3, ਤੂੰ ਪੱਗ ਕਿਉਂ ਪਾਈ ਹੋਈ ਹੈ? ਨੰਬਰ 4, ਤੁਸੀਂ ਕਾਲੇ ਕਿਉਂ ਹੋ? ਨੰਬਰ 5, ਤੁਸੀਂ ਕਿਹੜੀ ਜਾਤ ਤੋਂ ਸਿੱਖ ਬਣੇ ਹੋ? ਉਹ ਕਹਿੰਦੇ ਕਿ ਮੈਂ ਉਹਨਾਂ ਦੇ ਅਪਮਾਨਜਨਕ ਸੁਭਾਅ ਦੇ ਬਾਵਜੂਦ ਸ਼ਾਂਤੀ ਦੇ ਨਾਲ ਅਤੇ ਧੀਰਜ ਦੇ ਨਾਲ ਹਰੇਕ ਸਵਾਲ ਦਾ ਜਵਾਬ ਦਿੰਦਾ ਰਿਹਾ, ਪਰ ਫਿਰ ਵੀ ਸਟਾਫ ਨੇ ਆਪਣੇ ਵਿਹਾਰ ਨੂੰ ਠੀਕ ਕਰਨ ਦੀ ਬਜਾਏ ਹੰਕਾਰ ਦੇ ਨਾਲ ਐਲਾਨ ਕੀਤਾ ਕਿ ਉਹ ਮੇਰਾ ਬੋਰਡਿੰਗ ਪਾਸ ਨਹੀਂ ਜਾਰੀ ਕਰਨਗੇ। ਮੈਨੂੰ ਉਹਨਾਂ ਨੂੰ ਸਖਤੀ ਦੇ ਨਾਲ ਚੇਤੇ ਕਰਵਾਉਣਾ ਪਿਆ ਕਿ ਭਾਰਤ ਦੇ ਮਾਣਯੋਗ ਸੁਪਰੀਮ ਕੋਰਟ ਦੇ ਸਾਹਮਣੇ ਇੱਕ ਅਭਿਆਸ ਕਰਨ ਵਾਲੇ ਵਕੀਲ ਹੋਣ ਦੇ ਨਾਤੇ ਮੈਂ ਪੂਰੀ ਤਰ੍ਹਾਂ ਜਾਣੂ ਅਤੇ ਚੇਤੰਨ ਹਾਂ, ਕਿਉਂਕਿ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਉਹ ਸੁਪਰੀਮ ਕੋਰਟ ਦੇ ਵਕੀਲ ਹੈਗੇ ਨੇ, ਇਸ ਕਰਕੇ ਫਿਰ ਉਹਨਾਂ ਨੂੰ ਦੱਸਣਾ ਪਿਆ ਵੀ ਮੈਂ ਆਹ ਬੰਦਾ ਆ ਬਈ। ਮੈਂ ਪੂਰੀ ਤਰ੍ਹਾਂ ਜਾਣੂ ਅਤੇ ਚੇਤੰਨ ਹਾਂ ਕਿ ਕਿਸੇ ਵੀ ਏਅਰਲਾਈਨ ਦੇ ਗਰਾਊਂਡ ਸਟਾਫ ਨੂੰ ਮੇਰੇ ਧਰਮ, ਜਾਤ, ਪਹਿਚਾਣ ਜਾਂ ਵਿੱਤੀ ਇਹ ਪ੍ਰਸ਼ਨ ਨਾ ਸਿਰਫ ਅਸੰਬੰਧਿਤ ਨੇ, ਸੰਵਿਧਾਨ ਦੀ ਧਾਰਾ 14, 15, 19 ਅਤੇ 21 ਦੇ ਅਧੀਨ ਵਿਤਕਰੇ, ਮੇਰੀ ਇੱਜ਼ਤ ਦੀ ਉਲੰਘਣਾ ਅਤੇ ਮੇਰੇ ਬੁਨਿਆਦੀ ਅਧਿਕਾਰਾਂ ਦਾ ਬਿਲਕੁਲ ਸਿੱਧਾ ਸਿੱਧਾ ਅਪਮਾਨ ਹੈ। ਜਦੋਂ ਮੈਂ ਆਪਣੇ ਅਧਿਕਾਰਾਂ 'ਤੇ ਸਖਤ ਜ਼ੋਰ ਦਿੱਤਾ ਅਤੇ ਉਹਨਾਂ ਦੇ ਆਵਾਜਾਈ ਦੀ ਨਿਖੇਧੀ ਕੀਤੀ, ਤਾਂ ਹੀ ਉਹਨਾਂ ਨੇ ਅਣਜਾਣੇ ਦੇ ਨਾਲ ਮੇਰਾ ਬੋਰਡਿੰਗ ਪਾਸ ਜਾਰੀ ਕੀਤਾ। ਇਹ ਘਟਨਾ ਨਾ ਸਿਰਫ ਵਿਅਕਤੀਗਤ ਦੁਰਵਿਹਾਰ ਨੂੰ ਦਰਸਾਉਂਦੀ ਹੈ, ਬਲਕਿ ਏਅਰ ਇੰਡੀਆ ਦੇ ਅੰਦਰ ਯਾਤਰੀਆਂ ਦੇ ਅਧਿਕਾਰਾਂ ਦਾ ਸਨਮਾਨ ਕਰਨ ਅਤੇ ਸੰਵਿਧਾਨਕ ਕਦਰਾਂ ਕੀਮਤਾਂ ਨੂੰ ਕਾਇਮ ਰੱਖਣ ਦੇ ਵਿੱਚ ਆਪਣੇ ਸਟਾਫ ਦੀ ਨਾਕਾਮੀ ਨੂੰ ਵੀ ਦਰਸਾਉਂਦੀ ਹੈ। ਸੋ ਮੇਰੇ ਭਾਰਤ ਵਾਪਸ ਆਉਣ ਤੋਂ ਬਾਅਦ ਮੈਂ ਏਅਰ ਇੰਡੀਆ ਅਤੇ ਸੰਬੰਧਿਤ ਅਧਿਕਾਰੀਆਂ ਦੇ ਵਿਰੁੱਧ ਸਿਵਲ ਅਤੇ ਅਪਰਾਧਿਕ ਕਾਨੂੰਨ ਦੇ ਅਧੀਨ ਸਖਤ ਕਾਨੂੰਨੀ ਕਾਰਵਾਈ ਸ਼ੁਰੂ ਕਰੂੰਗਾ। ਜਨਤਕ ਥਾਂ 'ਤੇ ਪਰੇਸ਼ਾਨ ਅਤੇ ਅਪਮਾਨ, ਧਰਮ, ਜਾਤ ਅਤੇ ਸ਼ਕਲ ਦੇ ਆਧਾਰ ਦੇ ਉੱਪਰ ਵਿਤਕਰਾ, ਸੰਵਿਧਾਨਕ ਅਧਿਕਾਰਾਂ ਅਤੇ ਹਵਾਬਾਜ਼ੀ ਨਿਯਮਾਂ ਦੀ ਉਲੰਘਣਾ। ਮੈਂ ਸਿੱਖ ਅਤੇ ਬਹੁਜਨ ਵਕੀਲ ਐਸੋਸੀਏਸ਼ਨ ਦੇ ਰਾਹੀਂ ਇਸ ਕਾਰਵਾਈ ਨੂੰ ਅੱਗੇ ਵਧਾਊਂਗਾ, ਨਾ ਸਿਰਫ ਆਪਣੇ ਵਾਸਤੇ ਬਲਕਿ ਇਹ ਯਕੀਨੀ ਬਣਾਉਣ ਦੇ ਲਈ ਕਿ ਕੋਈ ਵੀ ਯਾਤਰੀ ਪਹਿਚਾਣ, ਵਿਸ਼ਵਾਸ ਜਾਂ ਆਰਥਿਕ ਸਥਿਤੀ ਦੇ ਬਾਵਜੂਦ ਕਦੇ ਵੀ ਐਦਾਂ ਦੇ ਘਟੀਆ ਵਿਹਾਰ ਦਾ ਸਾਹਮਣਾ ਨਾ ਕਰੇ।
ਇਹ ਸਿਰਫ ਮੇਰੀ ਨਿੱਜੀ ਸ਼ਿਕਾਇਤ ਨਹੀਂ ਹੈ, ਇਹ ਇੱਜ਼ਤ, ਬਰਾਬਰਤਾ ਅਤੇ ਨਿਆਂ ਦੀ ਲੜਾਈ ਹੈ। ਏਅਰਪੋਰਟ ਅਥਾਰਟੀ ਦੇ ਸੰਬੰਧਿਤ CCTV ਕੈਮਰੇ ਦੀ ਫੁਟੇਜ ਦੇ ਵਿੱਚ ਸਾਰਾ ਕੁਝ ਰਿਕਾਰਡ ਹੈਗਾ ਆ। ਉਹਨਾਂ ਦਾ ਕਹਿਣਾ ਹੈਗਾ ਕਿ ਮੈਂ ਇਹਨਾਂ ਦੇ ਖਿਲਾਫ ਬਣਦੀ ਸਰਦੀ ਕਾਨੂੰਨੀ ਕਾਰਵਾਈ ਸਿੰਗਾਪੁਰ ਤੋਂ ਵਾਪਸ ਭਾਰਤ ਆਣ ਕੇ ਜ਼ਰੂਰ ਕਰੂੰਗਾ। ਸੋ ਇਹ ਸਾਰਾ ਕੁਝ ਉਹਨਾਂ ਨੇ ਆਪਣੀ ਲਿਖਤ ਦੇ ਵਿੱਚ ਲਿਖਿਆ। ਸੋ ਹੁਣ ਮੈਂ ਜਿੱਦਾਂ ਤੁਹਾਨੂੰ ਸ਼ੁਰੂ ਵਿੱਚ ਦੱਸਿਆ ਕਿ ਮੈਂ ਉਹਨਾਂ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰੂੰਗਾ ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਕੁਝ ਹੋਰ ਗੱਲਾਂ ਬਾਤਾਂ, ਉਸ ਤੋਂ ਬਾਅਦ ਆਪਾਂ ਸਮਾਪਤੀ ਕਰ ਦਿੰਦੇ ਹਾਂ। ਮੈਂ ਜਦੋਂ ਨਾ ਪਹਿਲੀ ਵਾਰ ਇਹਨਾਂ ਨੂੰ ਮਿਲਿਆ ਸੀਗਾ, ਇਹ ਪੰਜਾਬ ਦੇ ਦੌਰੇ ਤੇ ਆਏ ਸੀਗੇ ਤੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਆਏ। ਉਸ ਤੋਂ ਬਾਅਦ ਮੈਂ ਇਹਨਾਂ ਦੇ ਨਾਲ ਇੱਕ ਇੰਟਰਵਿਊ ਕੀਤੀ ਸੀਗੀ। ਉਸ ਇੰਟਰਵਿਊ ਦੇ ਦੌਰਾਨ ਮੈਂ ਇਹਨਾਂ ਨੂੰ ਬਹੁਤ ਸਾਰੇ ਤਿੱਖੇ ਤਿੱਖੇ ਸਵਾਲ ਕੀਤੇ ਸੀਗੇ। ਉਹਨਾਂ ਦਾ ਵਿਸ਼ਵਾਸ ਹੈ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹਦੇ ਵਿੱਚ ਸਾਡੇ ਸਾਰਿਆਂ ਦੇ ਹੱਕ ਹਕੂਕ ਬਿਲਕੁਲ ਸੁਰੱਖਿਅਤ ਨੇ, ਪਰ ਮੁਲਕ ਦੇ ਉੱਪਰ ਗਲਤ ਤਰ੍ਹਾਂ ਦੇ ਲੋਕ ਕਾਬਜ਼ ਹੋ ਚੁੱਕੇ ਨੇ, ਜਿਹੜੇ ਕਿ ਭਾਰਤ ਦੀਆਂ ਘੱਟ ਗਿਣਤੀਆਂ ਨੂੰ ਤੇ ਹੋਰ ਬਹੁਤ ਸਾਰੇ ਲੋਕਾਂ ਨੂੰ ਨੱਪ ਕੇ ਰੱਖਣਾ ਚਾਹੁੰਦੇ ਨੇ। ਉਦੋਂ ਆਜ਼ਾਦੀ ਦੀ ਗੱਲ ਚੱਲਦੀ ਸੀ। ਮੈਂ ਕਿਹਾ ਵੀ ਸਿੱਖ ਐਉਂ ਨਹੀਂ ਲੱਗਦਾ ਕਿ ਸਿੱਖ ਅਤੇ ਬਹੁ ਗਿਣਤੀ ਲੋਕ ਜਿਹੜੇ ਦੱਬੇ ਕੁਚਲੇ ਲਤਾੜੇ ਲੋਕ ਸਦੀਆਂ ਤੋਂ, ਵੀ ਉਹ ਤੇ ਇੱਕ ਗੁਲਾਮੀ ਚੋਂ ਨਿਕਲ ਕੇ ਤੇ ਦੂਜੀ ਗੁਲਾਮੀ ਦੇ ਵਿੱਚ ਪੈ ਚੁੱਕੇ ਨੇ। ਹਾਲਾਂਕਿ ਉਹਨਾਂ ਨੇ ਉਦੋਂ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕੀਤਾ ਸੀਗਾ ਕਿ ਜਿਵੇਂ ਅੱਜ ਸਿੱਖ ਆਜ਼ਾਦੀ ਦੀ ਲੜਾਈ ਲੜਦੇ ਪਏ ਆ ਕਿ ਆਪਾਂ ਇੱਕ ਆਜ਼ਾਦੀ ਦੀ ਲੜਾਈ ਲੜੀ ਤੇ ਉਸ ਤੋਂ ਬਾਅਦ ਫਿਰ ਕਹਿੰਦੇ ਜੀ ਭਾਰਤ ਬਣ ਗਿਆ, ਇੰਡੀਆ ਬਣ ਗਿਆ, ਤੇ ਉਸ ਤੋਂ ਬਾਅਦ ਸਿੱਖਾਂ ਦੇ ਨਾਲ ਜੋ ਕੁਝ ਆਏ ਦਿਨ ਵਾਪਰਦਾ, ਸਿੱਖ ਉਹ ਸਾਰੇ ਕਾਸੇ ਨੂੰ ਦੇਖਦਿਆਂ ਹੋਇਆਂ, ਸਮਝਦਿਆਂ ਹੋਇਆਂ ਅੱਜ ਮੁੜ ਆਜ਼ਾਦੀ ਦੇ ਰਾਹ ਦੇ ਉੱਪਰ ਪਏ ਹੋਏ ਹੈ। ਇਹ ਜਦੋਂ ਮੈਂ ਉਹਨਾਂ ਨਾਲ ਇੰਟਰਵਿਊ ਕੀਤੀ ਸੀ ਤਾਂ ਉਸ ਵੇਲੇ ਉਹ ਕਲੀਨ ਸ਼ੇਵ ਹੀ ਸੀਗੇ ਤੇ ਸਿਰੋਂ ਮੋਨੇ ਹੀ ਸੀਗੇ। ਉਸ ਤੋਂ ਬਾਅਦ ਹੁਸ਼ਿਆਰਪੁਰ ਉਹਨਾਂ ਦਾ ਲਗਾਤਾਰ ਆਉਣ ਜਾਣ ਬਣਿਆ ਰਿਹਾ। ਫਿਰ ਹੌਲੀ ਹੌਲੀ ਕਰਕੇ ਉਹ ਸਿੱਖੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਔਰ ਖੰਡੇ ਬਾਟੇ ਕੀ ਪੌਲ ਛਕ ਕੇ ਉਹ ਗੁਰੂ ਕੇ ਸਿੰਘ ਸਜ ਚੁੱਕੇ ਨੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ, ਮੈਂ ਨਹੀਂ ਕਹਿਣਾ ਹੈਗਾ ਕਿ ਉਹਨਾਂ ਨੂੰ ਭਾਰਤ ਦਾ ਜਿਹੜਾ ਸੰਵਿਧਾਨ ਹੈਗਾ ਉਹਦੇ ਵਿੱਚ ਭਰੋਸਾ ਨਹੀਂ ਰੱਖਣਾ ਚਾਹੀਦਾ ਜਾਂ ਰੱਖਣਾ ਚਾਹੀਦਾ, ਪਰ ਇੱਕ ਗੱਲ ਇੱਕ ਇਹ ਹੈਗੀ ਆ ਕਿ ਇੱਕ ਪਾਸੇ ਉਹ ਸਾਰਾ ਕੁਝ ਹੈਗਾ ਆ ਔਰ ਦੂਸਰੇ ਪਾਸੇ ਉਸੇ ਹੀ ਸੰਵਿਧਾਨ ਦੀ ਆੜ ਹੇਠਾਂ ਬਹੁਤ ਕੁਝ ਇੱਦਾਂ ਦਾ ਹੁੰਦਾ ਜਿਹੜਾ ਕਿ ਘੱਟ ਗਿਣਤੀਆਂ ਦੇ ਨਾਲ ਧੱਕਾ ਕਰਨ ਦੇ ਵਾਸਤੇ ਜਿਹਨੂੰ ਉਹ ਵਰਤਦੇ ਆ। ਇਸ ਤੋਂ ਇਲਾਵਾ ਜਿਹੜਾ ਉਹ ਸੰਵਿਧਾਨ ਹੈ, ਉਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ, 100 ਤੋਂ ਵਧੇਰੇ ਵਾਰ ਤੇ ਉਹਦੇ ਵਿੱਚ ਅਮੈਂਡਮੈਂਟਸ ਹੋ ਚੁੱਕੀਆਂ ਨੇ, ਜਿਹੜੀਆਂ ਕਿ ਉਹ ਆਪਣੇ ਤਰੀਕੇ ਦੇ ਨਾਲ ਕਰ ਚੁੱਕੇ ਨੇ। ਉਹ ਲਫ਼ਜ਼ ਜਿਹੜਾ ਮੈਂ ਵਰਤਦਾ ਪਿਆ, ਉਹ ਮੈਂ ਉਹਨਾਂ ਵਾਸਤੇ ਵਰਤਣ ਡਿਆ ਜਿਹੜੇ ਲੋਕ ਇਸ ਮੁਲਕ ਦੇ ਸਿਸਟਮ ਨੂੰ ਚਲਾਉਂਦੇ ਨੇ, ਜਿਹਨੂੰ ਆਪਾਂ ਡੀਪ ਸਟੇਟ ਵੀ ਕਹਿੰਦੇ ਆ, ਜਿਹਨੂੰ ਆਪਾਂ ਇਹ ਕਹਿੰਦੇ ਆ ਕਿ ਉਹ ਲੋਕ ਇਲੈਕਸ਼ਨਾਂ ਦੇ ਨਾਲ ਲੋਕਾਂ ਦੁਆਰਾ ਚੁਣੇ ਹੋਏ ਨਹੀਂ ਹੁੰਦੇ। ਲੋਕ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਚੁਣਦੇ ਆ। ਕਦੀ ਕਿਸੇ ਪਾਰਟੀ ਦੀ ਸਰਕਾਰ ਬਣਦੀ ਹੈ, ਕਦੇ ਕਿਸੇ ਹੋਰ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ। ਲੋਕਾਂ ਨੂੰ ਲੱਗਦਾ ਹੈ ਕਿ ਹੁਣ ਤਬਦੀਲੀ ਆ ਜਾਊਗੀ, ਲੋਕਾਂ ਨੂੰ ਲੱਗਦਾ ਕਿ ਹੁਣ ਬਦਲਾਵ ਆ ਜਾਊਗਾ, ਪਰ ਬਦਲਾਵ ਆਉਂਦਾ ਨਹੀਂ ਹੈ। ਕੇਵਲ ਚਿਹਰੇ ਬਦਲਦੇ ਨੇ, ਕੇਵਲ ਪਾਰਟੀਆਂ ਦੇ ਫੱਟੇ ਬਦਲਦੇ ਨੇ ਜਾਂ ਫਿਰ ਪਾਰਟੀਆਂ ਦੇ ਨਾਂ ਬਦਲਦੇ ਨੇ, ਪਰ ਬਦਲਾਵ ਨਾਂ ਦੀ ਸ਼ੈ ਵੇਖਣ ਨੂੰ ਕਿਧਰੇ ਵੀ ਨਹੀਂ ਮਿਲਦੀ ਹੈ।
ਸੋ ਜਿਹਨਾਂ ਲੋਕਾਂ ਦੇ ਹੱਥ ਵਿੱਚ ਸਾਰੀ ਵਾਗਡੋਰ ਹੈ, ਜਿਹੜੇ ਸਾਰੇ ਸਿਸਟਮ ਨੂੰ ਚਲਾਉਂਦੇ ਨੇ, ਉਹ ਇਸੇ ਹੀ ਤਰੀਕੇ ਦੇ ਨਾਲ ਚਲਾਉਂਦੇ ਨੇ। ਹੁਣ ਜਦੋਂ ਪੰਜਾਬ ਵਾਰ-ਵਾਰ ਉਹਨਾਂ ਦੇ ਗੇੜੇ ਲੱਗਦੇ ਆ, ਤਾਂ ਉਸ ਵੇਲੇ ਫਿਰ ਉਹਨਾਂ ਨੂੰ ਬਹੁਤ ਸਾਰੇ ਸੱਜਣ ਇਹ ਗੱਲ ਦੱਸਦੇ ਆ ਕਿ ਪੰਜਾਬ ਦੀ ਧਰਤੀ ਦੇ ਵਸਿੰਦੇ ਸਿੱਖਾਂ ਨੇ ਪਹਿਲਾਂ ਬਹੁਤ ਕੁਝ ਹੰਢਾਇਆ ਹੋਇਆ। ਤੁਸੀਂ ਅੱਜ ਗੁਰੂ ਕੇ ਸਿੰਘ ਸਜੇ ਹੋ, ਤੁਸੀਂ ਐਜ਼ ਅ ਸਿੱਖ ਜਦੋਂ ਵਿਚਰੋਗੇ ਤਾਂ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿਵੇਂ ਉਹ ਕਾਨੂੰਨ ਅਤੇ ਸੰਵਿਧਾਨ ਨੂੰ ਛਿੱਕੇ ਦੇ ਉੱਪਰ ਟੰਗ ਕੇ ਤੁਹਾਡੇ ਨਾਲ ਧੱਕਾ ਅਤੇ ਵਧੀਕੀ ਕਰਦੇ ਨੇ। ਸੋ ਅੱਜ ਉਹਨਾਂ ਦੇ ਨਾਲ ਬੀਤੀ ਕੱਲ੍ਹ ਜੋ ਕੁਝ ਵਾਪਰਿਆ, ਉਹਨਾਂ ਨੇ ਭਾਵੇਂ ਕਿਹਾ ਹੈਗਾ ਕਿ ਮੈਂ ਸਿੰਗਾਪੁਰ ਤੋਂ ਵਾਪਸ ਭਾਰਤ ਆਣ ਕੇ ਅਦਾਲਤ ਦਾ ਦਰਵਾਜ਼ਾ ਖੜਕਾਊਂਗਾ, ਪਰ ਮੈਂ ਇੱਕ ਗੱਲ ਜ਼ਰੂਰ ਉਹਨਾਂ ਦੇ ਧਿਆਨ ਗੋਚਰੇ ਲੈ ਕੇ ਆਉਣਾ ਚਾਹੁੰਦਾ। ਵੈਸੇ ਮੈਨੂੰ ਪਤਾ ਉਹਨਾਂ ਦੇ ਧਿਆਨ ਵਿੱਚ ਸਾਰਾ ਕੁਝ ਹੈਗਾ, ਕਿਉਂਕਿ ਮੇਰੇ ਕੋਲ ਘਰ ਵੀ ਆਏ ਸੀਗੇ ਜਦੋਂ ਇੱਥੇ ਹੁਸ਼ਿਆਰਪੁਰ ਇਲੈਕਸ਼ਨ ਉਹਨਾਂ ਨੇ ਲੜੇ ਸੀਗੇ, ਵਾਹਵਾ ਖੁੱਲ੍ਹੀਆਂ ਗੱਲਾਂ ਬਾਤਾਂ ਹੋਈਆਂ ਸੀਗੀਆਂ। ਭਾਵੇਂ ਉਹਨਾਂ ਦੇ ਨਾਲ ਸਿੱਧੀ ਗੱਲਬਾਤ ਨਹੀਂ ਹੁੰਦੀ, ਪਰ ਫਿਰ ਵੀ ਚਲੋ ਮਾੜੀ ਮੋਟੀ ਗੱਲਬਾਤ ਹੁੰਦੀ ਹੈ, ਕਿਉਂਕਿ ਉਹ ਅੰਗਰੇਜ਼ੀ ਬੋਲਦੇ ਨੇ ਤੇ ਆਪਣੇ ਪੱਲੇ ਨਹੀਂ ਪੈਂਦੀ ਅੰਗਰੇਜ਼ੀ। ਉਹਨਾਂ ਦੇ ਨਾਲ ਦੁਭਾਸ਼ੀਆ ਹੁੰਦਾ ਜਿਹੜਾ ਕਿ ਅੰਗਰੇਜ਼ੀ ਦਾ ਪੰਜਾਬੀ ਵਿੱਚ ਤਰਜਮਾ ਕਰਦਾ, ਫਿਰ ਆਪਾਂ ਪੰਜਾਬੀ 'ਚ ਗੱਲ ਕਰਦੇ ਹਾਂ ਤੇ ਉਹ ਫਿਰ ਨਾਲ ਨਾਲ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਦੱਸੀ ਜਾਂਦਾ। ਇੱਥੇ ਜਦੋਂ ਆਪਾਂ ਧਾਰਮਿਕ ਸਮਾਗਮ ਕਰਦੇ ਹਾਂ ਤਾਂ ਉਹਨਾਂ ਵਿੱਚੋਂ ਕਈ ਸਮਾਗਮਾਂ ਦੇ ਵਿੱਚ ਉਹਨਾਂ ਨੇ ਸ਼ਿਰਕਤ ਵੀ ਕੀਤੀ ਹੈ। ਉਹਨਾਂ ਸਮਾਗਮਾਂ ਦੇ ਵਿੱਚ ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਆਗੂ ਵੀ ਆਏ ਨੇ, ਜਿਨ੍ਹਾਂ ਆਗੂਆਂ ਨੇ ਆਜ਼ਾਦੀ ਵਾਲੇ ਰਾਹ ਦੇ ਉੱਪਰ ਪੈਰ ਧਰਿਆ ਹੋਇਆ। ਸੋ ਉਹਨਾਂ ਦੇ ਵਿਚਾਰ ਵੀ ਉਹਨਾਂ ਨੇ ਕਈ ਵਾਰ ਸੁਣੇ ਹੋਏ ਆ, ਉਹਨਾਂ ਦੇ ਨਾਲ ਉਹਨਾਂ ਦੀਆਂ ਬਹੁਤ ਵਾਰ ਮੀਟਿੰਗਸ ਵੀ ਹੋ ਚੁੱਕੀਆਂ ਨੇ। ਸੋ ਬਹੁਤ ਕੁਝ ਉਹ ਦੇਖ ਚੁੱਕੇ ਨੇ। ਫਿਰ ਕਈ ਵਾਰ ਇਹ ਹੁੰਦਾ ਕਿ ਜਦੋਂ ਤੁਸੀਂ ਆਪ ਆਪਣੇ ਪਿੰਡੇ ਦੇ ਉੱਪਰ ਬਹੁਤ ਕੁਝ ਹੰਢਾਉਂਦੇ ਹੋ, ਉਹਦਾ ਅਤੇ ਦੱਸੀ ਦਸਾਈ ਗੱਲ ਦਾ ਫਰਕ ਵੀ ਹੁੰਦਾ। ਹੁਣ ਜਿਵੇਂ ਉਹਨਾਂ ਨੇ ਆਖਿਆ, ਮੈਂ ਗੱਲ ਕਰਨ ਸੀਗਾ ਕਿ ਇੱਥੇ ਆਣ ਕੇ ਤੇ ਉਹ ਕਾਨੂੰਨੀ ਚਾਰਾਜੋਈ ਕਰਨਗੇ, ਤਾਂ ਤੁਸੀਂ ਦੇਖੋ ਉਹ ਆਪ ਐਡਵੋਕੇਟ ਨੇ, ਇੱਥੇ ਪਤਾ ਨਹੀਂ ਕਿੰਨੇ ਕੁ ਵਕੀਲ, ਇੱਥੇ ਪਤਾ ਨਹੀਂ ਕਿੰਨੇ ਕੁ ਜੱਜ ਰਿਟਾਇਰਡ, ਉਹ ਸਿੱਖਾਂ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਅਦਾਲਤਾਂ ਦੇ ਦਰਵਾਜ਼ੇ ਖੜਕਾਉਂਦੇ ਰਹੇ, ਪਰ ਅਦਾਲਤਾਂ ਦੇ ਦਰਵਾਜ਼ੇ ਨੀਵੇਂ ਹੋ ਗਏ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇੱਕ ਦੋ ਉਦਾਹਰਣਾਂ ਦੇ ਦਿੰਦਾ, ਸੱਜਣ ਕੁਮਾਰ, ਜਗਦੀਸ਼ ਟਾਈਟਲਰ ਆਦਿ। ਆਹ ਦੋ ਕੁ ਨਾਮ ਆਪਾਂ ਲੈ ਲੈਂਦੇ ਹਾਂ। ਜਗਦੀਸ਼ ਟਾਈਟਲਰ ਦੀ ਆਪਾਂ ਗੱਲ ਕਰ ਲੈਂਦੇ ਹਾਂ। 1984 ਬੀਤਿਆਂ ਨੂੰ ਕਿੰਨੇ ਵਰ੍ਹੇ ਬੀਤ ਚੁੱਕੇ ਆ। 1984 ਤੋਂ ਲੈ ਕੇ ਤੇ ਅੱਜ ਤੱਕ ਜੇ ਜਗਦੀਸ਼ ਟਾਈਟਲਰ ਵਰਗੇ ਆਜ਼ਾਦ ਤੁਰੇ ਫਿਰਦੇ ਹੋਣ ਤਾਂ ਤੁਸੀਂ ਅੰਦਾਜ਼ਾ ਲਾ ਕੇ ਵੇਖੋ ਕਿ ਆਪਾਂ ਕਿੱਥੇ ਕੁ ਖਲੋਤੇ ਆ। 1984 ਤੋਂ ਲੈ ਕੇ ਇੰਨੇ ਇੰਨੇ ਵਰ੍ਹੇ ਬੀਤ ਜਾਂਦੇ ਆ। ਸੋ ਜੇ 40-40 ਵਰ੍ਹਿਆਂ ਬਾਅਦ ਵੀ ਇਨਸਾਫ ਨਾ ਮਿਲੇ ਤਾਂ ਫਿਰ ਗੱਲ ਕਿੱਥੇ ਖੜ੍ਹੀ ਹੈ, ਸਮਝਿਆ ਜਾ ਸਕਦਾ, ਅੰਦਾਜ਼ਾ ਲਾਇਆ ਜਾ ਸਕਦਾ। ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਉਦੋਂ ਜੋ ਕੁਝ ਵਾਪਰਿਆ ਸੀਗਾ 1984 ਨੂੰ, ਨਵੰਬਰ 1984 ਨੂੰ, ਤਾਂ ਜਗਦੀਸ਼ ਟਾਈਟਲਰ ਦਾ ਇੱਕ ਕੇਸ ਉਹਦੇ ਵਿੱਚ 29 ਵਰ੍ਹਿਆਂ ਬਾਅਦ, 39 ਇਅਰਸ ਦੇ ਬਾਅਦ ਅਦਾਲਤ ਦੇ ਵਿੱਚ ਚਲਾਨ ਪੇਸ਼ ਹੋਇਆ ਸੀਗਾ। ਚਲਾਨ ਦਾ ਮਤਲਬ ਹੁੰਦਾ ਚਾਰਜ ਸ਼ੀਟ। ਜਦੋਂ ਉਹ ਚਾਰਜ ਸ਼ੀਟ ਅਦਾਲਤ ਦੇ ਵਿੱਚ ਪੇਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਫੇਰ ਕੇਸ ਚੱਲਣਾ ਹੁੰਦਾ।
ਜਦੋਂ ਕੇਸ ਹੀ 39 ਵਰ੍ਹਿਆਂ ਬਾਅਦ ਚੱਲਣਾ ਸ਼ੁਰੂ ਹੋਣਾ ਤਾਂ ਫਿਰ ਹਾਲੇ ਕੇਸ ਪਤਾ ਨਹੀਂ ਕਿੰਨਾ ਲੰਮਾ ਸਮਾਂ ਚੱਲਣਾ, ਤਦ ਤੱਕ ਤੇ ਅਗਲੇ ਨੇ ਆਪਣੀ ਜ਼ਿੰਦਗੀ ਭੋਗ ਕੇ ਸੰਸਾਰ ਤੋਂ ਰੁਖਸਤ ਵੀ ਹੋ ਜਾਣਾ। ਜਵਾਨੀ ਦਾ ਸਾਰਾ ਸਮਾਂ ਉਹਨੇ ਹੰਢਾਇਆ, ਇੱਕ ਖਾਸ ਸਿਆਸੀ ਪਾਰਟੀ ਦੇ ਵਿੱਚ ਰਹਿ ਕੇ ਉਹਨੇ ਲੀਡਰੀਆਂ ਵੀ ਭੋਗੀਆਂ, ਉਹਨੇ ਵਜ਼ੀਰੀਆਂ ਵੀ ਭੋਗ ਲਈਆਂ, ਸਾਰਾ ਕੁਝ ਭੋਗ ਲਿਆ, ਸਾਰਾ ਕੁਝ ਹੰਢਾ ਲਿਆ। ਸੋ ਇਹ ਹੈ ਇੱਥੋਂ ਦੀਆਂ ਅਦਾਲਤਾਂ ਦਾ ਕੌੜਾ ਸੱਚ। ਦੂਸਰੇ ਪਾਸੇ ਜਿਨ੍ਹਾਂ ਨੇ ਪੰਜਾਬ ਦੇ ਉਹਨਾਂ ਨੌਜਵਾਨ ਗੱਭਰੂਆਂ ਨੂੰ ਜਿਹੜੇ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕਰਨ ਦੇ ਲਈ ਸਿਰਾਂ ਦੇ ਉੱਪਰ ਕੱਫਣ ਬੰਨ੍ਹ ਕੇ ਘਰਾਂ ਚੋਂ ਬਾਹਰ ਨਿਕਲੇ ਸੀਗੇ, ਉਹਨਾਂ ਵਿੱਚੋਂ ਬਹੁਤਿਆਂ ਦੇ ਫੇਕ ਐਨਕਾਊਂਟਰ ਕੀਤੇ ਗਏ। ਇਕੱਲੇ ਉਹੀ ਨਹੀਂ, ਉਹਨਾਂ ਤੋਂ ਇਲਾਵਾ ਜਿਹੜੇ ਉਸ ਰਾਹ ਦੇ ਪੰਧੀ ਨਹੀਂ ਵੀ ਸੀਗੇ, ਜਿਹੜੇ ਉਸ ਸੰਘਰਸ਼ ਦਾ ਹਿੱਸਾ ਨਹੀਂ ਵੀ ਸੀਗੇ, ਉਹਨਾਂ ਨੌਜਵਾਨਾਂ ਨੂੰ ਵੀ ਘਰਾਂ ਚੋਂ ਕੱਢ ਕੱਢ ਕੇ ਆਪਣੇ ਮੋਢਿਆਂ ਦੇ ਉੱਪਰ ਫੀਤੀਆਂ ਲਵਾਉਣ ਦੇ ਚੱਕਰਾਂ ਦੇ ਵਿੱਚ ਕਈਆਂ ਨੇ ਉਹਨਾਂ ਦੇ ਫੇਕ ਐਨਕਾਊਂਟਰ ਕੀਤੇ। ਸੂਬਾ ਸਿੰਘ ਤਾਜ਼ਾ ਘਟਨਾ ਆ ਪਟਿਆਲਾ ਜੇਲ੍ਹ ਦੇ ਵਿੱਚ ਪਿਛਲੇ ਦਿਨੀ ਜੋ ਵਾਪਰ ਕੇ ਹਟਿਆ, ਸੰਦੀਪ ਸਿੰਘ ਸੰਨੀ ਵਾਲੀ ਘਟਨਾ ਤੁਹਾਨੂੰ ਸਾਰਿਆਂ ਨੂੰ ਜ਼ਿਹਨ ਦੇ ਵਿੱਚ ਤੁਹਾਡੇ ਜ਼ਰੂਰ ਹੋਊਗੀ। ਸੂਬਾ ਸਿੰਘ ਨੂੰ ਹੁਣ ਜੇ 32-32 ਵਰ੍ਹਿਆਂ ਬਾਅਦ ਸਜ਼ਾ ਹੋਵੇ ਤਾਂ ਫਿਰ ਅੰਦਾਜ਼ਾ ਲਾਇਆ ਜਾ ਸਕਦਾ ਵੀ ਇਸ ਸਜ਼ਾ ਦੇ ਕੀ ਮਾਇਨੇ ਰਹਿ ਜਾਂਦੇ ਆ। 32 ਵਰ੍ਹੇ ਪਹਿਲਾਂ ਫੇਕ ਐਨਕਾਊਂਟਰ ਕੀਤੇ ਹੋਣ ਔਰ 32 ਵਰ੍ਹੇ ਲੱਗ ਚੁੱਕੇ ਨੇ ਭਾਰਤ ਦੀਆਂ ਘੱਟ ਗਿਣਤੀ ਕੌਮਾਂ ਨੂੰ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦੇ ਵਾਸਤੇ। ਸੋ ਇਹ ਹੈ ਇੱਥੋਂ ਦੀਆਂ ਅਦਾਲਤਾਂ ਦਾ ਕੌੜਾ ਸੱਚ, ਇਹ ਹੈ ਇੱਥੋਂ ਦੇ ਸਿਸਟਮ ਦਾ, ਇੱਥੋਂ ਦੇ ਨਿਜ਼ਾਮ ਦਾ ਕੌੜਾ ਸੱਚ, ਜਿਹਨੂੰ ਸਿੱਖ ਕਾਫੀ ਲੰਬੇ ਸਮੇਂ ਤੋਂ ਹੰਢਾਉਂਦੇ ਆ ਰਹੇ ਨੇ। ਸੋ ਜੀਵਨ ਸਿੰਘ ਹੁਣਾਂ ਦੇ ਨਾਲ ਇਹ ਜੋ ਕੁਝ ਵਾਪਰਿਆ, ਆਪਾਂ ਉਮੀਦ ਕਰਦੇ ਹਾਂ ਕਿ ਜਦੋਂ ਵਾਪਸ ਆਉਣ ਤੇ ਉਹ ਜਿੱਥੇ ਭਾਰਤ ਦੀ ਅਦਾਲਤ ਦੇ ਵਿੱਚ ਜਾਣ, ਉਹਦੇ ਨਾਲ ਨਾਲ ਜਿਹੜੇ ਲੋਕ ਪਹਿਲਾਂ ਤੋਂ ਅਦਾਲਤਾਂ ਦੇ ਕੋਲੋਂ ਇਨਸਾਫ ਲੈਣ ਦੇ ਲਈ ਚਾਰਾਜੋਈ ਕਰਦੇ ਰਹੇ ਨੇ, ਪਰ ਜਿਨ੍ਹਾਂ ਦੇ ਜ਼ਿਹਨ ਦੇ ਵਿੱਚ ਇੱਕ ਗੱਲ ਪੱਕੀ ਹੋ ਚੁੱਕੀ ਹੈ ਕਿ ਸਾਡਾ ਕਦੀ ਇੱਥੇ ਮੁਲਕ ਹੁੰਦਾ ਸੀ, ਜੇ ਸਾਡਾ ਆਪਦਾ ਮੁਲਕ ਹੋਵੇ ਤਾਂ ਸਾਨੂੰ ਇਸ ਕਿਸਮ ਦੀਆਂ ਅਪਮਾਨਜਨਕ ਟਿੱਪਣੀਆਂ ਦਾ ਸਾਹਮਣਾ ਨਾ ਕਰਨਾ ਪਵੇ, ਸਾਨੂੰ ਇੱਦਾਂ ਅਪਮਾਨ ਨਾ ਸਹਿਣਾ ਪਵੇ। ਸੋ ਮੈਂ ਉਮੀਦ ਕਰਦਾ ਕਿ ਸਰਦਾਰ ਜੀਵਨ ਸਿੰਘ ਹੋਰੀ ਪੜ੍ਹੇ ਲਿਖੇ ਨੇ, ਸੂਝਵਾਨ ਨੇ, ਸਿਆਣੇ ਨੇ, ਹਾਈ ਕੋਰਟ ਦੇ ਵਕੀਲ ਸਾਹਿਬ ਹੈਗੇ ਆ, ਉਹ ਵਿਦੇਸ਼ਾਂ ਦੀ ਧਰਤੀ ਤੇ ਵੀ ਜਾ ਜਾ ਕੇ ਆਉਂਦੇ ਆ, ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਨਾਲ ਮੁਲਾਕਾਤ ਕਰਦੇ ਆ। ਇੱਕ ਵਾਰਾਂ ਉਹ ਸਿੱਖ ਜਿਹੜੇ ਆਜ਼ਾਦੀ ਦੇ ਰਾਹ ਤੇ ਪਏ ਹੋਏ ਨੇ, ਉਹਨਾਂ ਦੇ ਨਾਲ ਵਾਰਤਾਲਾਪ ਵੀ ਖੁੱਲ੍ਹੇ ਸਮੇਂ ਦੇ ਵਿੱਚ ਜ਼ਰੂਰ ਕਰਨ, ਤਾਂ ਜੋ ਜਿਹੜਾ ਇਹ ਸੰਘਰਸ਼ ਵਾ, ਜਿਹੜਾ ਇੱਥੇ ਕੁਝ ਮੁੱਠੀ ਭਰ ਲੋਕ ਪੂਰੇ ਮੁਲਕ ਦੀਆਂ ਘੱਟ ਗਿਣਤੀ ਕੌਮਾਂ ਨੂੰ ਜਿਨ੍ਹਾਂ ਨੇ ਸਨੱਭ ਕਰਕੇ ਰੱਖਿਆ ਹੋਇਆ, ਜਿਹੜੇ ਉਹਨਾਂ ਨੂੰ ਆਪਣੀ ਲੱਤ ਦੇ ਥੱਲੇ ਜਾਂ ਆਪਣੇ ਪੈਰਾਂ ਦੇ ਥੱਲੇ ਮਧੋਲ ਕੇ ਕੁਚਲ ਦੇਣਾ ਚਾਹੁੰਦੇ ਨੇ, ਉਹਨਾਂ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਨਿਜਾਤ ਪਾਈ ਜਾ ਸਕੇ। ਇਸ ਕਰਕੇ ਮੈਂ ਚਾਹੁੰਦਾ ਕਿ ਸਰਦਾਰ ਜੀਵਨ ਸਿੰਘ ਜਦੋਂ ਵਾਪਸ ਆਉਣ ਤੇ ਉਸ ਵੇਲੇ ਉਹਨਾਂ ਲੋਕਾਂ ਦੇ ਨਾਲ ਵੀ ਜ਼ਰੂਰ ਤਾਲਮੇਲ ਬਿਠਾਉਣ, ਕਿਉਂਕਿ ਸਿੱਖਾਂ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਇਹ ਗੱਲ ਪੱਕੀ ਘਰ ਕਰ ਚੁੱਕੀ ਹੈ ਕਿ ਸਾਡਾ ਇਸ ਧਰਤੀ ਦੇ ਉੱਪਰ ਕਦੀ ਆਪਦਾ ਰਾਜ ਹੁੰਦਾ ਸੀ, ਕਾਸ਼ ਕਿਤੇ ਸਾਡਾ ਆਪਣਾ ਮੁਲਕ ਹੋਵੇ ਤਾਂ ਜਦੋਂ ਤੁਹਾਡਾ ਆਪਦਾ ਮੁਲਕ ਹੁੰਦਾ, ਜਦੋਂ ਤੁਹਾਡਾ ਆਪਦਾ ਕੌਮੀ ਘਰ ਹੁੰਦਾ, ਤਾਂ ਉਸ ਵੇਲੇ ਫਿਰ ਜੇ ਕੋਈ ਹੋਰ ਮੁਲਕ ਤੁਹਾਡੇ ਨਾਲ ਬਦਤਮੀਜ਼ੀ ਕਰਦਾ, ਤਾਂ ਫਿਰ ਇੱਕ ਪੂਰੇ ਦਾ ਪੂਰਾ ਮੁਲਕ ਖੜਾ ਹੁੰਦਾ ਪਿੱਛੇ ਮੁਲਕ। ਸੋ ਇੱਕ ਮੁਲਕ ਦੇ ਖੜੇ ਹੋਣ ਦੀ ਬਹੁਤ ਵੱਡੀ ਗੱਲ ਹੁੰਦੀ ਹੈ। ਔਰ ਮੈਨੂੰ ਪਤਾ ਕਿ ਇਹ ਵਾਲੀ ਜਿਹੜੀ ਗੱਲ ਹੈ, ਮੇਰੇ ਨਾਲੋਂ ਕਿਤੇ ਬਿਹਤਰ ਸਰਦਾਰ ਜੀਵਨ ਸਿੰਘ ਹੁਣੀ ਜ਼ਰੂਰ ਸਮਝਦੇ ਹੋਣਗੇ। ਸੋ ਦੇਖਦੇ ਹਾਂ ਜਦੋਂ ਵਾਪਸ ਆਉਂਦੇ ਨੇ, ਆਉਣ ਤੋਂ ਬਾਅਦ ਉਹ ਕੀ ਐਕਸ਼ਨ ਲੈਂਦੇ ਨੇ। ਸੋ ਜਿੰਨੀਆਂ ਵੀ ਗੱਲਾਂ ਬਾਤਾਂ ਹੋਈਆਂ ਨੇ ਦਰਸ਼ਕੋ, ਤੁਸੀਂ ਵੀ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ।